ਇੱਕ ਹੁੰਦਾ ਆਪਣਾ ਧਰਮ, ਸਿੱਖੀ ਦਾ ਧਰਮ ਹੁੰਦਾ, ਇੱਕ ਮੁਸਲਮਾਨਾਂ ਦਾ ਧਰਮ ਹੁੰਦਾ। ਜਿਹੜੇ ਮੁਸਲਮਾਨ ਸੀਗੇ ਉਹ ਕਹਿੰਦੇ ਕੇਸ ਕਟਾਓ ਤੇ ਸਾਡੇ ਧਰਮ 'ਚੋਂ, ਕਹਿੰਦੇ ਨਾ ਅਸੀਂ ਨਹੀਂ। ਫਿਰ ਉਹ ਕਹਿੰਦੇ ਇਹਨਾਂ ਨੂੰ ਜਿੰਦਾ ਦਰਬਾਰਾਂ 'ਚ ਚਿੰਦੇ ਹਨ। ਕਹਿੰਦੇ ਉਹਨਾਂ ਨੇ ਦੱਸਿਆ, ਸੁੱਚਾ ਨੰਦ ਕਹਿੰਦਾ ਸਾਂਪ ਕੇ ਬੱਚੇ ਸਾਂਪ ਹੋਤੇ ਹੈ। ਇਹ ਜਦੋਂ ਗਿਆ ਸੀਗਾ ਫਿਰ ਦੱਸਿਆ ਬਾਬਾ ਫਤਿਹ ਸਿੰਘ ਜੀ ਨੇ ਕਿਹਾ ਆਪਣੀ ਜ਼ੁਬਾਨ ਨੂੰ ਲਗਾਮ ਦੇ, ਮਜ਼ਲੂਮਾਂ ਦੇ ਜੋ ਦੋਸਤ ਨੇ, ਨੇਕੀ ਉਹਨਾਂ ਦੀ ਪਛਾਣ ਹੈ, ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਹਾਂ। ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਸੰਗਤ ਦੇ ਬਚਨ ਪਹੁੰਚਾ ਰਹੇ ਹਾਂ। ਸੰਗਤ ਇੱਥੇ ਪਹੁੰਚੀ ਹੋਈ ਹੈ, ਕੀ ਕਹਿਣਾ ਚਾਹੁੰਦੀ ਹੈ, ਕੀ ਸੁਨੇਹਾ ਦੇਣਾ ਚਾਹੁੰਦੀ ਹੈ, ਇੱਥੇ ਆ ਕੇ ਕਿਹੋ ਜਿਹਾ ਫੀਲ ਕਰ ਰਹੀ ਹੈ, ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹੁਣ ਅਸੀਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਬਾਹਰ ਖੜੇ ਹੋਏ ਹਾਂ ਤੇ ਉੱਥੇ ਅਸੀਂ ਇੱਕ ਸਿੰਘ ਨੂੰ ਮਿਲਿਆ, ਗੁਰੂ ਕਾ ਸਿੰਘ ਹੈ ਜਿਹੜਾ ਸਾਡੇ ਨਾਲ ਹੈ, ਜਿਸਨੇ ਨਗਰ ਕੀਰਤਨ ਦੇ ਦੌਰਾਨ ਪੂਰੀ ਸੇਵਾ ਨਿਭਾਈ ਹੋਈ ਹੈ। ਰਾਤ ਦੇ ਸਮੇਂ ਇਹ ਸਿੰਘ ਦੀਵਾਨਾਂ ਦੇ ਵਿੱਚ ਆਪਣੀ ਡਿਊਟੀ ਨਿਭਾਉਂਦਾ ਰਿਹਾ, ਸਿਰਫ 2 ਘੰਟੇ ਸੁੱਤਾ, ਉਸ ਤੋਂ ਬਾਅਦ ਨਗਰ ਕੀਰਤਨ ਦੇ ਨਾਲ ਗੱਤਕਾ ਖੇਡਦਾ ਹੋਇਆ ਗੁਰੂ ਕਾ ਇਹ ਸਿੰਘ ਹੈ ਜਿਹੜਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਿਆ ਹੈ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। Waheguru ਜੀ ਕਾ ਖਾਲਸਾ।
Waheguru ਜੀ ਕੀ ਫਤਿਹ।
ਤੁਹਾਡਾ ਨਾਮ ਕੀ ਹੈ?
ਗੁਰਪ੍ਰਤਾਪ ਸਿੰਘ ਖਾਲਸਾ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਛੰਨੜਾ ਤੋਂ।
ਉਹ ਕਿੱਥੇ ਹੈ?
ਆਪਣਾ ਦੇਖ ਸਾਡੀ ਗੁਰਦੁਆਰਾ ਕਟਾਣਾ ਸਾਹਿਬ ਪਤਾ?
ਹਾਂਜੀ।
ਲੁਧਿਆਣੇ ਦੇ ਨਾਲ ਜ਼ਿਲ੍ਹਾ, ਉਹਦੇ ਨਾਲ ਪਿੰਡ ਪੈਂਦਾ ਸਾਡਾ।
ਅੱਛਾ, ਠੀਕ ਹੈ, ਓਕੇ। ਤੇ ਤੁਸੀਂ ਅੱਜ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ। ਸਾਰੇ ਜਾਣੇ ਤੁਹਾਡੀਆਂ ਫੋਟੋਆਂ ਖਿੱਚ ਰਹੇ ਨੇ, ਵੀਡੀਓਜ਼ ਬਣਾ ਰਹੇ ਨੇ, ਤੁਸੀਂ ਸਾਰਿਆਂ ਨੂੰ ਗੁਰਬਾਣੀ ਦੇ ਸ਼ਬਦ ਸੁਣਾ ਰਹੇ ਹੋ, ਤੁਸੀਂ ਸਾਰਿਆਂ ਨੂੰ ਬਹੁਤ ਕੁਝ ਸੁਣਾ ਰਹੇ ਹੋ। ਕਿਵੇਂ ਦਾ ਫੀਲ ਹੋ ਰਿਹਾ ਹੈ?
ਬਹੁਤ ਅੱਛਾ ਫੀਲ ਹੁੰਦਾ।
ਤੇ ਤੁਸੀਂ ਜਿਹੜੀ ਸਾਡੀ ਸਿੱਖ ਸੰਗਤ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਕਿਸੇ ਨੇ ਆਪਣੇ ਬੱਚੇ ਦੇ ਬਾਲ ਨਹੀਂ ਕਟਾਉਣੇ, ਸਿੱਖੀ ਨਾਲ ਜੋੜੋ ਤੇ ਬਾਣੇ ਨਾਲ ਜੋੜੋ ਤੇ ਰੋਜ਼ ਨਵੇਂ ਨਵੇਂ ਘਰਾਂ ਵਿੱਚ ਸ਼ਸਤਰ ਰੱਖੋ ਤੇ ਸ਼ਸਤਰਾਂ ਦੀ ਟ੍ਰੇਨਿੰਗ ਦਿਓ ਤੇ ਵੱਧ ਤੋਂ ਵੱਧ ਸਿੰਘ ਜੋੜੋ ਤੇ ਨਾਲੇ ਆਪਣੀ ਸਿੱਖ ਕੌਮ ਨੂੰ ਜੜਾਓ। ਜਿਹੜੀ ਆਪਣੀ ਕੌਮ ਹਜੇ ਜੁੱਤੀ ਆ, ਜਿਹੜੀ ਹਜੇ ਸੁੱਤੀ ਪਈ ਕੌਮ ਨੂੰ ਜਗਾਓ ਤੇ ਹਿਲਾਉਣਾ ਦਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੁਸੀਂ ਅੱਜ ਸ਼ਹੀਦਾਂ ਦੀ ਧਰਤੀ ਤੇ ਖੜੇ ਹੋ, ਕੀ ਤੁਹਾਨੂੰ ਅੱਜ ਦੇ ਇਤਿਹਾਸ ਬਾਰੇ ਪਤਾ ਹੈ?
ਹਾਂਜੀ।
ਜਿਹੜੇ choteSahibzade ਨੇ ਉਹਨਾਂ ਨੂੰ ਕਿਉਂ ਸ਼ਹੀਦ ਕੀਤਾ ਗਿਆ?
ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ।
ਉਹਨਾਂ ਨੂੰ ਕਹਿੰਦੇ ਸੀ ਆਪਣਾ ਧਰਮ, ਹਾਂ ਦੱਸੋ ਦੱਸੋ।
ਉਹਨਾਂ ਨੂੰ ਕਹਿੰਦੇ ਸੀਗੇ ਆਪਣਾ ਧਰਮ, ਸਾਡਾ ਧਰਮ ਕਬੂਲ ਕਰ ਲਓ।
ਹੂੰ
ਉਹਨਾਂ ਨੇ ਕਿਹਾ ਅਸੀਂ ਨਹੀਂ ਕਰਨਾ ਹੈਗਾ, ਅਸੀਂ ਆਪਣੀ ਸਿੱਖੀ ਬਾਣੇ 'ਚ ਰਹਿਣਾ ਹੈ।
ਹੂੰ ਹੂੰ
ਤਾਂ ਕਰਕੇ ਫਿਰ ਇਹਨਾਂ ਨੇ ਉਹ ਕਹਿੰਦੇ ਤੁਹਾਨੂੰ ਮੌਤ ਕਬੂਲ ਆ? ਉਹ ਕਹਿੰਦੇ ਸਾਨੂੰ ਕਬੂਲ ਆ।
ਹੂੰ
ਕਹਿੰਦੇ ਖਾਜੀ ਜੀ, ਹਾਂ, ਖਾਜੀ ਜੀ,
ਕਾਜੀ ਆ।
ਕਾਜੀ ਜੀ ਫਤਵਾ। ਫਿਰ ਉਹ ਫਤਵੇ ਤਾਰ ਉਹਨਾਂ ਨੂੰ ਫਤਵੇ
ਫਤਵੇ 'ਚ ਕੀ ਲਾਇਆ ਸੀ ਫਤਵਾ? ਉਹਨਾਂ ਨੂੰ ਨੀਹਾਂ 'ਚ,
'ਚ ਦੱਸਾਂ, ਉਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਸੀ। ਫਿਰ ਉਹ ਤੋਂ ਬਾਅਦ ਇਹ ਜੋਤੀ ਸਰੂਪ 'ਚ ਉਹਨਾਂ ਨੇ ਜੋਤ ਸਮਾਈ ਸੀ। ਫਿਰ ਜਿੱਥੇ ਉਹਨਾਂ ਨੂੰ ਰੱਖਿਆ ਸੀਗਾ fatehgarhsahib ਦੀ ਧਰਤੀ 'ਤੇ, ਫਿਰ ਨੀਹਾਂ ਵਿੱਚ ਚਿਣ ਦਿੱਤਾ ਸੀ ਉਹਨਾਂ ਨੂੰ।
ਨੀਹਾਂ 'ਚ ਚਿਣ।
ਤੇ ਨਾਲੇ
ਹਾਂ,
ਹਾਂ ਸਿੱਖੇ ਸ਼ਹੀਦ ਹੋ ਗਏ।
ਸਿੱਖੀ ਸਿਦਕ ਨਹੀਂ ਹਾਰਿਆ, ਪਰ ਉਹ ਸ਼ਹੀਦ ਹੋ ਗਏ।
ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ। ਇੱਕ ਨਦੀ ਵੀ ਸੀਗੀ ਉਹਨਾਂ ਦੇ ਨਾਲ, ਮੈਨੂੰ ਹਜੇ ਨਾਮ ਨਹੀਂ ਪਤਾ ਹੈਗਾ ਉਹਦਾ ਨਾਮ ਕਿਆ ਹੈ। ਉਹ ਨਦੀ
ਜਿਨ੍ਹਾਂ ਨੂੰ ਦੁੱਧ ਕਿਹਨੇ ਪਿਲਾਇਆ ਸੀ ਉਹਨਾਂ ਨੂੰ?
ਮੋਤੀ ਮਹਿਰਾ ਜੀ ਨੇ
ਮੋਤੀ ਰਾਮ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਪਿਲਾਇਆ ਸੀ।
ਦੁੱਧ ਪਿਲਾਇਆ ਸੀ।
ਉਹਨਾਂ ਦੇ ਘਰੇ ਇੱਕ ਰਸੋਈਆ ਕੰਮ ਕਰਦਾ ਸੀਗਾ, ਜਿਨ੍ਹਾਂ ਨੇ ਉਹਦੀ ਗੁਰੂ ਸਾਹਿਬਾਨਾਂ ਦੇ ਬੱਚਿਆਂ ਦੀ ਸ਼ਿਕਾਇਤ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ। ਉਹਦਾ ਨਾਮ ਪਤਾ ਕੀ ਆ?
ਹਾਂ ਹਾਂ।
ਗੱਗੂ ਰਸੋਈਆ ਸੀ।
ਅੱਛਾ, ਗੰਗੂ ਰਸੋਈਆ ਸੀਗਾ। ਤੁਸੀਂ ਕੋਈ ਸ਼ਬਦ ਹੈ ਜਿਹੜੀ ਉਹ ਸੰਗਤ ਨਾਲ ਸਾਂਝਾ ਕਰੋਗੇ, ਕਿਉਂਕਿ ਸਾਰੀ ਸੰਗਤ ਹੈ ਜਿਹੜੀ ਤੁਹਾਨੂੰ ਉਹ ਦੇਖ ਰਹੀ ਹੈ, ਕੋਈ ਸ਼ਬਦ?
ਹਾਂਜੀ।
ਹੂੰ
ਜੋ ਗੱਲ ਕਰੇਗਾ ਕਰੀ ਸੋਚ ਕੇ, ਰੀਝ ਨਾ ਖੱਡਾ ਫੇਰ ਦਿਆਂ। ਤੇਰੇ ਵਰਗੇ ਲੁੱਬੜ ਗਿੱਦੜ ਦਿਨ ਵਿੱਚ 15 ਘੇਰਦੇ ਆ। ਇਹ ਨਾ ਹੋਵੇ ਖੜੇ ਖੜੋਤੇ ਪਾੜ ਕੇ ਤੈਨੂੰ ਖਾ ਜਾਈਏ। ਉਹ ਮੰਨਿਆ ਸੂਬਿਆ ਬੱਚਿਆ, ਪਰ ਬੱਚੇ ਬੱਬਰ ਸ਼ੇਰ ਦੇ ਆ, ਪਰ ਬੱਚੇ ਬੱਬਰ ਸ਼ੇਰ ਦੇ ਆ। ਪੈਰਾਂ ਹੇਠ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪੈਰਾਂ ਹੇਠ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਉੱਡੇ ਹੰਕਾਰੀਆਂ ਦੇ। ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਲੱਗਿਆ ਸੂਬੇ ਨੂੰ ਮੇਰਾ ਕਾਲ ਆ ਗਿਆ। ਹਾਂ ਲਾਲਾ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੱਦ 'ਚ ਪੁਜਾਲਿਆ ਗਿਆ। ਲਾਲਾ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੱਦ 'ਚ ਪੁਜਾਲਿਆ ਗਿਆ। ਸੁੱਚਾ ਨਾ ਦਿਖਾ ਕੇ ਡਿੱਗਾ ਧਰਤੀ ਤੇ ਘੇਰਨੀ, ਕੰਬੀ ਜਾਵੇ ਨਾ ਘਬਰਾ ਗਿਆ। ਅੱਲਾਹ ਤਾਲਾ ਕਹਿੰਦੇ ਸੀ ਕਿਆਮਤ ਦਾ ਦਿਨ ਜਿਹੜਾ ਕਾਜ਼ੀਆਂ ਨੂੰ ਲੱਗਾ ਉਹੀ ਆ ਗਿਆ। ਮੇਰੇ ਬਿਨਾਂ ਕਿਤੇ ਜ਼ਿੰਦਗੀ ਦੇ ਆਉਣਗੇ, ਮੇਰੇ ਬਿਨਾਂ ਕਿਤੇ ਜ਼ਿੰਦਗੀ ਦੇ ਆਉਣਗੇ, ਬੱਚਿਆਂ ਨੂੰ ਗਾਗੂ ਦਾ ਖਿਆਲ ਆ ਗਿਆ। ਹਾਂ ਲਾਲਾ ਨੇ ਕਚਹਿਰੀ ਜੈਕਾਰਾ ਛੱਡਿਆ, ਸਾਰੀ ਸਰਹੱਦ 'ਚ ਪੁਜਾਲਿਆ ਗਿਆ। ਲਾਲਾ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੱਦ 'ਚ ਪੁਜਾਲਿਆ ਗਿਆ।
ਦੁਨੀਆ ਦੇ ਬਾਲੇ ਦੀਆਂ ਪੁੱਤਰਾਂ ਦੀ ਨਿਗਾਹ ਵਿੱਚ ਤੇਰੇ ਸਾਰੇ ਹੀਰੇ ਮੋਤੀ ਕੱਚ ਸੂਬਿਆ। ਤੇਰਾ ਸੋਨਾ ਚਾਂਦੀ ਅਸੀਂ ਰੱਖਾਂਗੇ ਵੀ ਕਿੱਥੇ, ਸਾਡੇ ਪਹਿਲੇ ਹੀ ਖੀਸਿਆਂ ਚ ਨਾ ਸੱਚ ਸੂਬਿਆ। ਜੇ ਤੂੰ ਸਾਨੂੰ ਛੱਡ ਦਿੱਤਾ, ਅਸੀਂ ਤੈਨੂੰ ਛੱਡਣਾ ਨਹੀਂ, ਜਾਣਦੇ ਆ ਸਿਰੇ ਦਾ ਤੂੰ ਗੱਚ ਸੂਬਿਆ। ਇਹ ਗੱਲ ਬੜੀ ਕੀਮਤੀ ਏ, ਮੁਫ਼ਤ ਚ ਦੱਸ ਦਿਆਂ, ਜਿੰਨਾ ਸਾਤੋਂ ਬਚ ਹੁੰਦਾ ਤੂੰ ਬਚ ਸੂਬਿਆ, ਤੂੰ ਬਚ ਸੂਬਿਆ। ਪਹਾੜ ਖੱਡੇ ਬਾਟੇ ਦੀ ਜਰਗਾ ਵਿੱਚ ਦੌੜਦੀ, ਜੂਝਣਾ ਸਿਖਾਉਂਦੀ ਰਹਿੰਦੀ ਹੱਕ ਲਈ। ਹਾਂ, ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕਲਵਾਤੇ ਸੀ ਤੇਰੇ ਕੱਲੇ ਸੀ ਬਥੇਰੇ ਲੱਖ ਲੱਖ ਲਈ। ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ, ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ ਚਿਹਰਿਆਂ ਤੇ ਦੁੱਗਣਾ ਜਲਾਲਿਆ ਗਿਆ। ਹਾਂ, ਲਾਲਾ ਨੇ ਕਚਹਿਰੀ ਤੇ ਜੈਕਾਰਾ ਛੱਡਿਆ, ਸਾਰੀ ਸਰਹੰਦ ਜੋ ਪੁਜਾ ਲਿਆ ਗਿਆ। ਲਾਲਾ ਨੇ ਕਚਹਿਰੀ ਚ ਜੈਕਾਰਾ ਛੱਡਿਆ, ਸਾਰੀ ਸਰਹੰਦ ਚ ਪੁਜਾ ਲਿਆ ਗਿਆ। ਆ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਗੱਜ ਕਰੇ ਜਾਵੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨਿਆਂ ਨੂੰ ਪਾਵੇ ਨਿਹਾਲ ਜਾਵੇ। ਗੱਜ ਗੱਜ ਕਰੇ ਜਾਵੇ ਮਾਤਾ ਗੁਜਰ ਕੌਰ ਜੀ ਨੂੰ ਮਨ ਨੂੰ ਭਾਵੇ ਨਿਹਾਲ ਜਾਵੇ।
ਸਤਿ ਸ਼੍ਰੀ ਅਕਾਲ। ਛੋਟੇ ਸਾਹਿਬਜ਼ਾਦੇ।
ਗੱਜ ਗੱਜ ਕਰੇ ਜਾਵੇ choteSahibzade ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ, ਇੱਕ ਛੋਟਾ ਜਿਹਾ ਸਿੰਘ ਹੈ ਜਿਸ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਈ ਆ। ਬਹੁਤ ਕੁਝ ਹੈ ਜਿਹੜਾ ਇਸ ਬੱਚੇ ਨੂੰ ਪਤਾ ਹੈ ਇੰਨੀ ਛੋਟੀ ਉਮਰ ਦੇ ਵਿੱਚ। ਇਹਨਾਂ ਦੇ ਮਾਤਾ ਜੀ ਵੀ ਨਾਲ ਨੇ, ਜਿਨ੍ਹਾਂ ਨੇ ਕਹਿੰਦੇ ਨੇ ਕਿ ਮਾਵਾਂ ਹੀ ਹੁੰਦੀਆਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਉਂਦੀਆਂ ਨੇ, ਬਹੁਤ ਕੁਝ ਸਿਖਾਉਂਦੀਆਂ ਨੇ। ਕੀ ਕਹਿਣਾ ਚਾਹੋਗੇ?
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਛੋਟੇ ਨੂੰ ਅਸੀਂ ਜੋੜ ਕੇ ਰੱਖਿਆ ਨਾ, ਜਿਵੇਂ ਹੁਣ ਸ਼ਹੀਦਾਂ ਦੀ ਧਰਤੀ 'ਤੇ ਆਏ ਆ ਹਨਾ, ਤੇ ਸਾਰਿਆਂ ਨੂੰ ਇੱਥੇ ਇੱਕ ਪ੍ਰਣ ਲੈ ਕੇ ਜਾਣਾ ਚਾਹੀਦਾ ਬੱਚਿਆਂ ਨੂੰ, ਸਾਰਿਆਂ ਨੂੰ, ਮਾਵਾਂ ਨੂੰ ਇਹ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਨ। ਜਿਹੜੇ ਆਪਾਂ ਟੁੱਟੇ ਹੋਏ ਆ, ਇਸ ਇਤਿਹਾਸ ਨਾਲ ਉਹਨੂੰ ਜੋੜੋ, ਬੱਚਿਆਂ ਨੂੰ ਇਤਿਹਾਸ ਦੱਸੋ। ਜਦੋਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸੋਗੇ ਤਾਂ ਛੋਟੇ ਬੱਚਿਆਂ ਦੇ ਮਨ ਨੂੰ ਤਾਂ ਇਹ ਚੀਜ਼ ਦੇਖਣਗੇ ਵੀ ਇੰਨੇ ਛੋਟੇ ਬੱਚੇ ਨੇ ਇਹ ਕੁਛ ਕੀਤਾ, ਤੇ ਉਹ ਵੀ ਸਿੱਖੀ ਨਾਲ ਜੁੜਨਗੇ। ਹਾਂਜੀ, ਇਹ ਵੀ ਖੁਦ ਵੀ ਇਹ YouTube 'ਤੇ ਦੇਖਦਾ ਸੀ ਛੋਟਾ ਹੁੰਦਾ। ਵੈਸੇ ਇਹਨੂੰ 1 ਸਾਲ ਦਾ ਜਦੋਂ ਇਹ ਦੇਖਣਾ, ਜਿਵੇਂ ਬੱਚੇ ਛੋਟੀ ਉਮਰ 'ਚ ਲੱਗ ਜਾਂਦੇ ਆ ਦੇਖਣ ਫੋਨ, ਤੇ ਇਹਨੇ ਜਦੋਂ ਅਸੀਂ ਛੋਟੇ ਹੁੰਦੇ ਤਾਂ ਇਹਨੂੰ ਸਾਹਿਬਜ਼ਾਦਿਆਂ ਦਾ 'ਚ ਕੋਈ ਵੀ ਸਿੱਖ ਇਤਿਹਾਸ ਬਾਰੇ ਕੁਛ ਵੀ ਦੇਖਣਾ, ਇਹਨੇ ਉਹੀ ਚੀਜ਼ ਦੇਖਦਾ ਦੇਖਦਾ ਇਹਦੇ ਇੱਧਰ ਦੀ ਲਗਨ ਹੋ ਗਈ ਹੈ। ਇਹਨੇ ਗੱਤਕਾ ਖੇਡਣਾ YouTube 'ਤੇ ਸ਼ੁਰੂ ਕੀਤਾ ਹੈ।
ਤੇ ਫਿਰ ਉਸ ਤੋਂ ਬਾਅਦ ਜੋ ਸ਼ਬਦ ਤਿਆਰ ਕਰਦਾ ਹੈ, ਇੱਕ ਕਾਫੀ ਜ਼ਿਆਦਾ ਸ਼ਬਦ ਹੈ ਇਹਨੂੰ।
ਤੁਹਾਡੀ ਕਿੰਨੀ ਕੁ ਸਪੋਰਟ ਹੈ? ਛੋਟਾ ਜਿਹਾ ਬੱਚਾ, ਤੁਸੀਂ ਕਿਹਾ ਵੀ ਗੱਤਕਾ ਖੇਡਣ ਜਾਂਦਾ ਹੈ, ਮਾਵਾਂ ਦੇ ਲਈ ਬੜਾ ਔਖਾ ਹੋ ਜਾਂਦਾ ਨਾ ਛੋਟੇ ਛੋਟੇ ਬੱਚਿਆਂ ਨੂੰ ਹੈਂਡਲ ਕਰਨਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਘਰ ਦੇ ਕੰਮ ਵੀ ਦੇਖਣਾ, ਨਾਲ ਨਾਲ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਬਹੁਤ ਵੱਡਾ ਕੰਮ ਹੈ, ਛੋਟਾ ਕੰਮ ਨਹੀਂ ਅਸੀਂ ਕਹਿ ਸਕਦੇ। ਕਿੰਨੀ ਕੁ ਸ਼ਿੱਦਤ ਦੇ ਨਾਲ ਤੁਸੀਂ ਇਹ ਕੰਮ ਕਰਦੇ ਹੋ ਜਾਂ ਕਿੰਨੇ ਕੁ ਪੜਾਵਾਂ ਵਿੱਚੋਂ ਤੁਹਾਨੂੰ ਲੰਘਣਾ ਪੈਂਦਾ ਹੈ?
ਦੇਖੋ ਜੀ, ਪੜਾਵਾਂ 'ਚ ਤਾਂ ਕੋਈ ਨਹੀਂ, ਸਾਡੇ ਗੁਰੂ ਮਹਾਰਾਜ ਦੇ ਤੋਂ ਵੱਡੇ ਵੱਡੇ ਪੜਾਵਾਂ 'ਚ ਨਿਕਲੇ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਪਰ ਜਿੱਥੇ ਵੀ ਕੋਈ ਵੀ ਹੁੰਦਾ, ਜਿਵੇਂ ਹੁਣ ਸ਼ਹੀਦੀ ਦਿਨ ਚੱਲਦੇ ਸੀਗੇ, ਹਰ ਇੱਕ ਜਗ੍ਹਾ ਤੋਂ ਅਸੀਂ ਉੱਥੋਂ ਸ਼ੁਰੂ ਕਰਤਾ ਸੀ ਆਪਣਾ ਭੱਠਾ ਸਾਹਿਬ ਤੋਂ, ਭੱਠਾ ਸਾਹਿਬ, ਫਿਰ ਬਾਹਮਣ ਮਾਜਰਾ, ਚਮਕੌਰ ਸਾਹਿਬ, ਮਾਛੀਵਾੜਾ, ਮਾਛੀਵਾੜਾ ਤੇ ਹੁਣ fatehgarhsahib, ਸਾਰੀ ਜਗ੍ਹਾ ਇਹਨੂੰ ਲੈ ਕੇ ਜਾਂਦੇ ਰਹੇ ਆ। ਤੇ ਸਾਰੇ ਤੇ ਜਿਹਦੇ ਨਾਲ ਜਿਵੇਂ ਇਹਨੇ ਸ਼ਬਦ ਬੋਲਣਾ, ਕਿਤੇ ਸ਼ਬਦ ਵੀ ਇਹਨੇ ਆਪਣੇ ਗਾਇਆ ਹੈ, ਕਿਤੇ ਜਫਰਨਾਮਾ, ਕਿਤੇ ਸ਼ਬਦ, ਕਿਤੇ ਹਰ ਜਗ੍ਹਾ ਮਤਲਬ ਇਹਨੇ ਗੱਤਕਾ ਵੀ ਖੇਡਿਆ ਏ, ਮਤਲਬ ਲੈ ਕੇ ਜਾਂਦੇ। ਇਸ ਚੀਜ਼ ਨਾਲ ਇਹ ਜੁੜਿਆ ਹੋਇਆ ਪੂਰੇ ਸਿੱਖੀ ਨਾਲ ਤਾਂ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਹੈ ਕਿ ਪੂਰੀ ਤਰ੍ਹਾਂ ਸਿੱਖੀ ਨਾਲ ਜੁੜਿਆ ਇਹ।
ਜੀ ਜੀ, ਠੀਕ ਹੈ, ਮਤਲਬ ਇਹਨੂੰ ਜਫਰਨਾਮਾ ਵੀ ਆਉਂਦਾ ਹੈ।
ਹਾਂਜੀ, ਤੇ ਹਾਂਜੀ, ਪੂਰਾ ਜਫਰਨਾਮਾ ਕੰਠ ਹੈ।
ਅਸੀਂ ਬੱਚੇ ਵੱਲ ਫਿਰ ਤੋਂ ਆਵਾਂਗੇ ਤਾਂ ਬੱਚੇ ਨੂੰ ਜਫਰਨਾਮਾ ਵੀ ਕੰਠ ਹੈ।
ਜਿੱਥੇ AK-47 ਕੰਮ ਨਹੀਂ ਕਰਦੀ, ਉੱਥੇ ਵਿਦਿਆ ਕੰਮ ਕਰਦੀ ਹੈ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਸੀ। ਆਂਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਜੀ ਦਾ ਜਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ ਜਿਹੜਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਲੈ ਕੇ ਆਏ ਸੀ। ਜਦੋਂ ਔਰੰਗਜ਼ੇਬ ਨੇ ਉਹ ਜਫਰਨਾਮਾ ਪੜ੍ਹਿਆ, ਫਿਰ ਮੰਜੇ ਤੋਂ ਉੱਠ ਨਹੀਂ ਸਕਿਆ। ਜਫਰਨਾਮਾ ਤੇ ਪੜ੍ਹ ਲਿਆ, ਉਹ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ ਕੋਈ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਜਮ ਕੁੰਜਾਂਦਾ ਸੀ। ਉਹਨੇ ਆਖਿਆ, ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਦਾਸ ਸੌਖੀ ਨਿਕਲ ਜੂਗੀ। ਉਦੋਂ ਤਾਂ ਇਹ ਕਰਾ ਗਾਜ਼ੀ ਹੁਣ ਚਾਪੇ ਚਾਪੇ ਤੇ ਲੱਗੇ ਜਿਹੜੇ ਸਿੱਖ ਨੂੰ ਬਕਾ ਦਿਆ ਕੋਜੀਆ ਚਾਲਾ ਚਾਲੇ ਨੇ ਖੇੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੱਟੜਾ। ਓਏ ਰੱਗਾ ਦਾ ਨਹੀਂ ਛੁੱਟਿਆ, ਇਹ ਗਿਆ ਬਾਗ ਦੀ ਮੁਲੀਆ। ਸਿੱਖ ਸੱਚੇ ਪਾਤਸ਼ਾਹ ਮਹਾਰਾਜ ਜੀ ਔਰੰਗਜ਼ੇਬ ਨੂੰ ਕਹਿ ਰਿਹਾ, ਔਰੰਗਜ਼ੇਬ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਨਾਮੀ ਖਤਮ ਕਰਤਾ, ਹਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਜਿਹੜੇ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਆ ਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਸ਼ਬਦ ਆਖੇ ਉਹਨਾਂ ਦਾ ਜ਼ਿਕਰ ਸਾਡੇ ਸਾਹਮਣੇ ਮੈਂ ਪੇਸ਼ ਕਰਨ ਜਾ ਰਿਹਾ, ਸੁਣੀਏ। ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫਰੇ, ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੱਡੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਅੰਗਤ ਦਾ ਨਜ਼ਾਰਾ ਹੀ ਬੁਜ਼ਦਿਲਾ। waheguru ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਇਹ ਤੇਰੀ ਕਲਵੀ ਕਮੀਨੀ ਬਦਲਿਆਂ ਦੀ ਪਾਵਨਾ, ਹੁਣ ਇਹ ਚਾਹਦੀ ਜੋਰ ਗੁਰੂ ਗੋਬਿੰਦ ਦਾ ਅਜਮਾਵਣਾ। ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਗਾਲਣੀ। ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ, ਕੀ ਹੋਇਆ ਜੇ ਲਿੱਦ ਤੋਂ ਫਿਰਦਾ ਫੁਡਾਹੀ ਲਿੱਦੜਾ। ਜੋ ਖੁਦਾ ਦੇ ਨਾਮ ਤੇ ਚੁੱਕਿਆ ਤਾਂ ਕਸਮਾਂ ਮਰ ਗਿਆ, ਤੇਰੀਆਂ ਪੰਜੇ ਨਵਾਜ਼ਾਂ ਨੂੰ ਕਲੰਕਿਤ ਕਰ ਗਿਆ। ਆ ਵਖਾਵਾ ਕਿਸ ਤਰ੍ਹਾਂ ਕਰਦੇ ਨੇ ਜੱਗਾ ਜੱਗ ਯੂ, ਜੱਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਹਮੋ ਸਾਹਮਣੇ ਤੇ ਗਾਇ ਉਠਾਈਆਂ ਜਾਂਦੀਆਂ। ਐਨ ਫੌਜਾਂ ਨੂੰ ਲੜਾ ਦੇ ਜਾਣ ਯੋਧੇ ਛਾਕੜੇ, ਐਨ ਫੌਜਾਂ ਨੂੰ ਲੜਾ ਦੇ ਜਾਣ ਯੋਧੇ ਛਾਕੜੇ। ਦੋਹਾਂ ਤੇਰਾ ਦੇ ਸੂਰਮੇ ਜਰਨੈਲ ਕਰਦੇ ਕੱਟੜੇ, ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਹਾਂ ਆ ਗਿਆ। ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ। ਬਸ ਫੂਕ ਨਿਕਲੀ ਹੀ ਸਮਝੋ ਬਾਦਸ਼ਾਹ ਹਿੰਦ ਦੀ, ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ। ਰਾਹੁਲੀ ਕਾ ਗਿਆਨ ਵਾ ਇੱਕ ਤੀਰ ਆਪਣਾ ਟਕੇ,
ਇੱਕ ਤੀਰ ਆਪਣਾ
ਹੋ ਟਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ, ਤੇ ਨਾਲ ਹੀ ਇਹਨਾਂ ਦੀ ਭੈਣ ਵੀ ਹੈ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਸੰਗਤ ਨਾਲ ਕੀ ਸਾਂਝਾ ਕਰਨਾ ਚਾਹੁੰਦੇ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਉਹਨਾਂ ਦੇ ਕੇਸ ਨਾ ਕਤਲ ਕਰਵਾਓ ਕਦੇ, ਅਤੇ ਬਾਣੀ ਅਤੇ ਬਾਣੀ ਨਾਲ ਜੋੜ ਕੇ ਰੱਖੋ, ਕਿਉਂਕਿ ਇਹ ਅੱਜ ਦੇ ਟਾਈਮ 'ਚ ਬਹੁਤ ਮਤਲਬ ਕਿ ਲੋਕ ਹੈ ਨਾ ਆਪਣੇ ਬੱਚਿਆਂ ਦੇ ਕੇਸ ਕਤਲ ਕਰਵਾ ਰਹੇ ਨੇ, ਹੈ ਨਾ। ਹਰੇਕ ਬੱਚਾ ਤੁਸੀਂ ਦੇਖੋਗੇ, ਹੈ ਨਾ, ਹਰੇਕ ਦੇ ਕੇਸ ਕਤਲ ਹੁੰਦੇ ਆ। ਅਤੇ ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹ ਛੋਟੇ ਛੋਟੇ ਸਾਹਿਬਜ਼ਾਦੇ ਆਪਣੇ ਧਰਮ ਲਈ ਇੰਨਾ ਵੱਡੀ ਕੁਰਬਾਨੀ ਦੇ ਗਏ, ਹੈ ਨਾ, ਇਹ ਹੁਣ ਉਹ ਕੁਰਬਾਨੀਆਂ ਨੂੰ ਯਾਦ ਹੀ ਨਹੀਂ ਕਰ ਰਹੇ। ਅਤੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਿੱਖੀ ਨਾਲ ਜੋੜੋ।
ਤੇ
ਫਾਰਸੀ 'ਚ ਵੀ ਆਉਂਦਾ।
ਨਹੀਂ, ਫਾਰਸੀ 'ਚ ਇਹ ਫਾਰਸੀ 'ਚ ਵੀ ਸ਼ਬਦ, ਇਹ ਫਾਰਸੀ 'ਚ ਜ਼ਫਰਨਾਮਾ ਕਰ ਲੈਂਦੇ।
ਤੇ ਮੈਂ ਜੀ, ਤੇ ਤੁਸੀਂ ਫਾਰਸੀ ਦੇ ਵਿੱਚ ਵੀ ਜ਼ਫਰਨਾਮਾ ਕਰ ਲੈਂਦੇ ਹੋ, ਤੁਸੀਂ ਸੰਗਤ ਦੇ ਨਾਲ ਜ਼ਰੂਰ ਸਾਂਝਾ।
ਆ ਫੜਾ ਦਿਓ।
ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਹਾ ਕੁਨ ਰਹੀਮ, ਰਹਾ ਕੁਨ ਰਹੀਮ। ਅਮਾ ਬਖਸ਼ ਬਖਸ਼ੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇ ਹੋ ਦਲ ਫਜ਼ੀਲ, ਹੋ ਦਲ ਫਜ਼ੀਲ। ਸ਼ਹਿਨਸ਼ਾਹ ਖੂਬੀ ਦੇਖੋ ਰਹਿਨਮੂ, ਕੇ ਬੇਗੁਨੋ ਬੇਚੂਨੋ ਚੂਬੇ ਨਮੂ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾ ਬੰਦ ਬਖਸ਼ੰਦੇ ਐਸ਼ੋ ਅਰਸ਼। ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਮੀ ਦੇ ਹਦ ਹਮ ਚੋ ਹਾਜ਼ਰ ਹਜ਼ੂਰ, ਹਾਜ਼ਰ ਹਜ਼ੂਰ। ਅਤਾ ਬਖਸ਼ ਓ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦੇ ਹਦ ਹਰਦਿਗਾਰ। ਕੇ ਸਾਹਿਬ ਦੇ ਆਰਸਤ ਆਜ਼ਿਮ ਅਜ਼ੀਮ, ਕੇ ਹੁਸਨਲ ਜਮਾਲ ਅਸਤ ਰਾਜ਼ਿਕ ਰਹੀਮ। ਕੇ ਸਾਹਿਬ ਸ਼ਹੂਰ ਅਸਤ ਆਜ਼ਿਜ਼ ਨਵਾਜ਼, ਗਨੀਮਲ ਪਰਸਤੋ ਗਨੀਮੁਲ ਗੁਦਾਰ। ਸ਼ਰੀਅਤ ਪਰਸਤੋ ਫਜ਼ੀਲਤ ਮੁਆਬ, ਹਕੀਕਤ ਸਨਾਸੋ ਨਬੀਉਲ ਕਤਾਬ। ਕਿ ਦਾਨਿਸ਼ ਬੇਹੂ ਹਸਤ ਸਾਹਿਬ ਸ਼ਹੂ, ਹਕੀਕਤ ਸਨਾਸ ਅਸਤ ਜ਼ਾਹਿਰ ਸ਼ਊਰ। ਸ਼ਨਾਸਿੰਦੇ ਇਲਮੋ ਆਲਮ ਖੁਦਾਏ, ਕਸਾਇੰਦੇ ਕਾਰ ਆਲਮ ਕੁਸਾਏ। ਗੁਜ਼ਾਰਿੰਦੇ ਕਾਰ ਆਲਮ ਕਬੀਰ, ਸ਼ਨਾਸਿੰਦੇ ਇਲਮੋ ਆਲਮ ਅਮੀਰ, ਆਲਮ ਅਮੀਰ। ਮਰਾ ਇਤਬਾਰੇ ਬਾਰੇ ਕਸਮੇ ਨੀਜ਼ਤ ਕੀ ਈਜ਼ਤ ਗਵਾ ਅਸਤ ਯਸਦਾਇ ਕੀ ਸਦਨਾ ਕਤਰੇ। ਮਰਾ ਇਤਬਾਰੇ ਬਰੋ ਕਿ ਬਖਸ਼ੀ ਵਦੀ ਮਹਾ ਮਾਵਿਸ ਬਗੋਸ। ਕਸੇ ਕੋਲੇ ਕੁਕਾਨ ਕੁ ਨਦੇ ਐਤਵਾਰ, ਹਮਾਰੋ ਜ਼ ਆਖਰ ਸ਼ਵਦ ਮਰਦ ਖਵਾਰ, ਸ਼ਵਦ ਮਰਦ ਖਵਾਰ। ਹਮਾਰਾ ਕਸੇ ਸਾਇਆ ਆਇਤ ਬਜ਼ੇਰ, ਬਰੋ ਦਸਤ ਦਾਰਦ ਨਾ ਜਾਗੋ ਦਲੇਰ, ਨਾ ਜਾਗੋ ਦਲੇਰ। ਕਸੇ ਪੁਸ਼ਤ ਉਫਤਤ ਪਸ਼ੇ ਸ਼ੇਰ ਨਰ, ਨਾ ਗੀਰਤ ਬਜ਼ੋ ਮੀਸ਼ੋ ਆਉ ਗੁਜ਼ਰ। ਕਸਮ ਮੁਸਫੇ ਖੁਦ ਅਗਰ ਈ ਖੁਰਮ, ਨਾ ਫੌਜ਼ੋ ਅਜ਼ੀਜ਼ਮ ਰਸ ਅਫਗਨਮ। ਗੁਰ ਸਨਾਚੇ ਕਾਰੇ ਕੁੰਦਨ ਚਹਿਲ ਨਰ, ਕੇ ਦਹਿਲਾ ਬਰੋਏ ਬਰੋ ਬੇਖਬਰ, ਬਰੋ ਬੇਖਬਰ, ਬਰੋ ਬੇਖਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਮਿਲ ਕੇ ਜਿਹੜੀ ਰੂਹ ਹੈ ਬੜੀ ਧੰਨ ਧੰਨ ਹੋ ਗਈ ਹੈ। ਇੱਥੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਦੇ ਲਈ ਆਏ ਸੀਗੇ ਤਾਂ ਇਹ ਦੋ ਭੈਣ ਭਰਾ ਮਿਲੇ ਨੇ ਜਿਨ੍ਹਾਂ ਨੇ ਜਿਹੜਾ ਜ਼ਫਰਨਾਮਾ ਉਹ ਵੀ ਸੁਣਾਇਆ, ਇਹਨਾਂ ਨੇ ਫਾਰਸੀ ਦੇ ਵਿੱਚ ਸੁਣਾਇਆ। ਬਹੁਤ ਹੀ ਜ਼ਿਆਦਾ ਦਿਲ ਨੂੰ ਸਕੂਨ ਮਿਲਿਆ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾ ਰਹੀਆਂ ਨੇ, ਪ੍ਰੇਰਿਤ ਕਰ ਰਹੀਆਂ ਨੇ ਆਪਣੇ ਬੱਚਿਆਂ ਨੂੰ। ਇੱਥੇ ਹੋਰ ਵੀ ਹਜੂਮ ਇਕੱਠਾ ਹੋਇਆ ਹੋਇਆ ਜੋ ਬੱਚੇ ਇਹਨਾਂ ਨੂੰ ਦੇਖਣ ਦੇ ਲਈ ਆ ਰਹੇ ਨੇ, ਜੋ ਟੀਵੀ ਚੈਨਲ ਦੇ ਜ਼ਰੀਏ ਦੇਖ ਰਹੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗੀ ਕਿ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਬਾਰੇ ਦੱਸੋ, ਗੁਰਬਾਣੀ ਦੇ ਲੜ ਲਾਓ। ਸਾਡੇ ਗੁਰੂ ਸਾਹਿਬਾਨ ਜੋ ਸਾਨੂੰ ਸਿਖਾ ਕੇ ਗਏ ਨੇ, ਅਸੀਂ ਉਹਨਾਂ ਰਾਹਾਂ ਤੇ ਚੱਲੀਏ। ਸਾਡਾ ਜੀਵਨ ਸਫਲਾ ਉਵੇਂ ਹੋ ਸਕੇਗਾ ਜਦੋਂ ਅਸੀਂ ਸਿੱਖੀ ਦਾ ਪ੍ਰਸਾਰ ਤੇ ਪ੍ਰਚਾਰ ਵੱਡੇ ਪੱਧਰ ਤੇ ਕਰਾਂਗੇ। ਇਹੀ ਸਾਡੀ ਦੇਣ ਹੈ ਜਿਹੜੀ ਉਹ ਦੁਨੀਆ ਨੂੰ ਹੋਵੇਗੀ। ਇਹੀ ਜਿਹੜਾ ਕੁਛ ਹੈ ਉਹ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਖਾ ਸਕਾਂਗੇ। ਕੋਸ਼ਿਸ਼ ਕਰੀਏ ਅਸੀਂ ਇਸ ਧਰਤੀ ਤੋਂ ਜਾਈਏ ਤੇ ਅਗਲੇ ਸਾਲ ਆਪਣੇ ਬੱਚਿਆਂ ਨੂੰ ਸਿੰਘ ਰੂਪ ਦੇ ਵਿੱਚ ਸਿਖਾ ਕੇ ਵਾਪਸ ਲੈ ਕੇ ਆਈਏ। ਕੈਮਰਾਮੈਨ ਅਸ਼ਵਨੀ ਦੇ ਨਾਲ ਤੇ ਯਸ਼ਿਕਾ ਦੇ ਨਾਲ ਨਵਦੀਪ ਧਾਲੀਵਾਲ ਦੀ ਰਿਪੋਰਟ, on air.